सरकार उसको फांसी दे sajjan kumar को, नहीं तो यहीं पेट्रोल डाल के यहीं मरेंगे हम।
18 केस लगे हुए थे इसके ऊपर, 42 साल से केस चल रहा है, इतने सालों से केस चल रहा है, तो ये इसने इंसाफ हमने करे सोचा था कि हमारे को इंसाफ मिलेंगे। 42 साल से केस लड़ रहे, कोर्टों वालों को पता है, आके अब थक गए, तो हमें इंसाफ क्यों नहीं गवर्नमेंट दे रही? आखिर हमारे सरदारों का क्या कसूर था? मेरे बाप को मेरे आंखों के सामने जलाया जिंदे को, मेरे परिवार जिंदों के सामने खत्म करा गया, पेट्रोल छिड़का गया, तीली जला गई, मोहल्ला में आग लगाया गया। ये क्या है कानून सरकार ने कर रखा?
मेरा नाम है वजीर singh. 1984 में जब ये कत्लेआम के कराया इन्होंने, jagdish tytlor भी थे और sajjan kumar भी थे। sajjan kumar उसके अंदर एमपी होता था और इसने खुद आके, क्या कहते हैं, विकासपुरी जनकपुरी में आके इसने कहा था, भाई जो सरदारों को देखो, सरदारों को तेल डाल के और उनको आग लगा दो। मेरे डैडी भी मारे गए 1984 में, मेरे चाचा और मेरे, क्या कहते हैं, भाई के तीन लड़के।
ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਲੱਗਦਾ ਜਿਹੜੇ ਆ ਉਹ ਚੱਲਦੇ ਆ। ਮਿਨੋਰਟੀ ਵਾਸਤੇ ਵੱਖਰਾ ਕਾਨੂੰਨ ਹੈ ਔਰ ਮੈਜੋਰਟੀ ਵਾਸਤੇ ਵੱਖਰਾ। ਔਰ ਉਹਦੀ ਉਦਾਹਰਨ ਜਿਹੜੀ ਹੈ ਅੱਜ ਇੱਕ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਦਿੱਲੀ, ਬੋਕਾਰੋ, ਕਾਨਪੁਰ, ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖ 1984 ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤੇ ਗਏ, ਇਸਤਰੀਆਂ ਨਾਲ ਬੇਪਤੀ ਕੀਤੀ ਗਈ, ਰੇਪ ਕੀਤੇ ਗਏ। ਔਰ ਇੰਨਾ ਨਰਸੰਹਾਰ 1984 ਦੇ ਵਿੱਚ ਭਾਰਤ ਦੇ ਸ਼ਹਿਰਾਂ ਦੇ ਵਿੱਚ ਮੱਚਿਆ ਕਿ ਰੌਂਗਟੇ ਖੜੇ ਹੋ ਗਏ। ਪਹਿਲੀ ਗੱਲ ਤਾਂ ਬਹੁਤ ਲੰਬਾ ਸਮਾਂ ਜਿਹੜੇ ਹੈ ਇਹਨਾਂ ਦੰਗਿਆਂ ਦੇ ਦੋਸ਼ੀ ਜਿਹੜੇ ਸੀ, ਨਸਲਕੁਸ਼ੀ ਦੇ ਦੋਸ਼ੀ ਜਿਹੜੇ ਸੀ, ਦੰਗੇ ਨਹੀਂ ਅਸੀਂ ਕਵਾਂਗੇ, ਨਸਲਕੁਸ਼ੀ ਕਵਾਂਗੇ, ਨਸਲਕੁਸ਼ੀ ਦੇ ਜਿਹੜੇ ਦੋਸ਼ੀ ਸੀ ਉਹ ਸਾਹਮਣੇ ਨਹੀਂ ਲਿਆਂਦੇ ਗਏ। ਕਮਿਸ਼ਨ ਬਣੇ ਕਿ ਦੋਸ਼ੀ ਸਾਹਮਣੇ ਆਏ, ਕੋਰਟਾਂ ਦੇ ਵਿੱਚ ਕੇਸ ਚੱਲੇ ਤੇ ਬੜੀ ਆਸਾਨੀ ਦੇ ਨਾਲ ਹੀ ਇਹ ਦੋਸ਼ੀ ਜਿਹੜੇ ਆ ਉਹ ਰਿਹਾ ਹੋ ਗਏ। ਇੱਕ ਪਾਸੇ 84 ਦੇ ਨਸਲਕੁਸ਼ੀ ਦੌਰਾਨ ਹਜ਼ਾਰਾਂ ਸਿੱਖਾਂ ਦੇ ਕਤਲ ਕਰਨ ਦੇ ਜਿਹੜੇ ਦੋਸ਼ੀ ਨੇ ਉਹ ਬਰੀ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸਿੱਖ ਬੰਦੀ 35-35 ਸਾਲ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਪੈਰੋਲ ਤੱਕ ਵੀ ਨਹੀਂ ਦਿੱਤੀ ਜਾ ਰਹੀ ਹੈ। ਕੁਝ ਐਸੇ ਬੰਦੀ ਨੇ ਜਿਨ੍ਹਾਂ ਨੂੰ ਪੈਰੋਲ ਤੱਕ ਵੀ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ ਹੈ। ਐਨਐਸਏ ਲਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਹੈ ਬੰਦ ਕੀਤਾ ਹੋਇਆ ਹੈ। ਕਿਹਨਾਂ ਤੇ ਮੁਕੱਦਮੇ ਜਿਹੜੇ ਆ ਉਹ ਲੰਬੇ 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 ਸਮੇਂ ਤੱਕ ਜਿਹੜੇ ਆ ਉਹ ਚੱਲਦੇ ਆ ਰਹੇ ਆ, ਲੇਕਿਨ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਦੋ ਕਾਨੂੰਨ ਜਿਹੜੇ ਨੇ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਚੱਲ ਰਹੇ ਆ, ਮਿਨੋਰਟੀ ਵਾਸਤੇ ਵੱਖਰਾ, ਮੈਜੋਰਟੀ ਵਾਸਤੇ ਵੱਖਰਾ। ਬੜਾ ਖੇਦ ਹੋਇਆ ਕਿ ਹਜ਼ਾਰਾਂ ਸਿੱਖ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ, ਨਸਲਕੁਸ਼ੀ ਕੀਤੀ ਗਈ ਸਿੱਖਾਂ ਦੀ, ਔਰ ਬੜੀ ਆਸਾਨੀ ਦੇ ਨਾਲ ਕੋਰਟ ਨੇ ਜਿਹੜਾ ਉਹਨਾਂ ਦੋਸ਼ੀਆਂ ਨੂੰ ਰਿਹਾ ਕਰ ਦਿੱਤਾ। ਇਹ ਸਿੱਖਾਂ ਦੇ ਉੱਤੇ ਮੈਂ ਸਮਝਦਾ ਅੱਜ ਜ਼ਖਮਾਂ ਦੇ ਉੱਤੇ ਇੱਕ ਕਿਸਮ ਦਾ ਲੂਣ ਭੁੱਕਿਆ ਗਿਆ। ਬਹੁਤ ਮੰਦਭਾਗਾ ਫੈਸਲਾ ਹੈ।
sajjan kumar ਜੋ ਤਿੰਨ ਲਾਈਫ ਇੰਪ੍ਰਿਜ਼ਨਮੈਂਟ, ਉਮਰ ਕੈਦ ਦੀਆਂ ਸਜ਼ਾ ਭੁਗਤ ਰਿਹਾ ਤੇ 7 ਸਾਲ ਤੋਂ ਜੇਲ੍ਹ 'ਚ ਆ, ਇੱਕ ਚੌਥੇ ਕੇਸ ਦੇ ਵਿੱਚ ਉਸ ਨੂੰ ਕੋਰਟ ਨੇ ਬਰੀ ਕੀਤਾ। ਔਰ ਇਹ ਬੜਾ ਹੀ ਅਨਫੋਰਚੂਨੇਟ ਆ ਇਹ, ਔਰ ਇਹ ਬੜਾ ਹੀ ਪੈਥੈਟਿਕ ਕੇਸ ਆ। ਇਸ ਕੇਸ ਦੇ ਵਿੱਚ ਇੱਕ ਨਾਬਾਲਗ ਬੱਚੇ 17 ਸਾਲ ਦਾ ਗੁਰਚਰਨ ਸਿੰਘ, ਉਹਦਾ ਪਿਓ ਨਾਥ ਸਿੰਘ ਦਾ ਟਰੱਕ ਸੀ, ਉਹ ਟਰੱਕ ਨੂੰ ਮੌਬ ਨੇ ਆ ਕੇ ਅੱਗ ਲਗਾਈ ਔਰ ਇਹ ਬੱਚੇ ਨੂੰ ਚੁੱਕ ਕੇ ਉਹ ਜਿਉਂਦੇ ਨੂੰ ਹੀ ਉਹ ਟਰੱਕ ਦੇ ਵਿੱਚ, ਜਲਦੇ ਟਰੱਕ ਦੇ ਵਿੱਚ ਸੁੱਟਤਾ। ਉਹ ਗੁਰਚਰਨ ਸਿੰਘ ਅੱਧਾ ਜਲਿਆ ਹੋਇਆ 24 ਸਾਲ ਉਹ ਮੰਜੇ ਤੇ ਰਿਹਾ, 24 ਸਾਲ। 2008 ਚ ਆ ਕੇ ਉਹਦੀ ਡੈਥ ਹੋਈ ਹੈ। ਤੇ ਉਹ ਗੁਰਚਰਨ ਸਿੰਘ ਕਹਿੰਦਾ ਰਿਹਾ ਕਿ sajjan kumar ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹ ਪੁਲਿਸ ਨੇ ਉਹਦਾ ਕੋਈ ਬਿਆਨ ਨਹੀਂ ਲਿਖਿਆ। 2008 ਚ ਆ ਕੇ ਸੀਬੀਆਈ ਨੇ ਉਹਦਾ ਬਿਆਨ ਲਿਖਿਆ ਕਿ ਇਹ sajjan kumar ਇਸ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਸੀਬੀਆਈ ਦਿੱਲੀ ਕੈਂਟ ਦੇ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਸੀ। ਇਸ ਕਰਕੇ ਸੀਬੀਆਈ ਨੇ ਉਹਦੀ ਗਵਾਹੀ ਨੂੰ ਆਪਣੇ ਕੇਸ ਵਿੱਚ ਕੰਸੀਡਰ ਨਹੀਂ ਕੀਤਾ, ਕਿਉਂਕਿ ਇਹ ਜਿਹੜਾ ਕੇਸ ਸੀਗਾ ਇਹ ਜਨਕਪੁਰੀ ਦਾ ਏਰੀਆ ਦਾ, ਇਹ ਜਨਕਪੁਰੀ ਦਾ ਕੇਸ ਦਿੱਲੀ ਪੁਲਿਸ ਇਨਵੈਸਟੀਗੇਟ ਕਰ ਰਹੀ ਸੀ ਔਰ ਦਿੱਲੀ ਪੁਲਿਸ ਨੇ ਉਸ ਨੂੰ ਬੰਦ ਕਰਤਾ ਸੀ ਔਰ ਦਿੱਲੀ ਪੁਲਿਸ ਨੇ ਗੁਰਚਰਨ ਸਿੰਘ ਦਾ ਬਿਆਨ ਨਹੀਂ ਲਿਖਿਆ। ਅਨਫੋਰਚੂਨੇਟਲੀ 2008 ਦੇ ਵਿੱਚ ਗੁਰਚਰਨ ਸਿੰਘ ਦੀ ਡੈਥ ਹੋ ਗਈ। ਫਿਰ ਦੂਜਾ ਗਵਾਹ ਹਰਵਿੰਦਰ ਸਿੰਘ ਕੋਹਲੀ, ਉਹ ਸ਼ੁਰੂ ਤੋਂ ਕਹਿ ਰਿਹਾ ਸੀ ਕਿ sajjan kumar ਮੌਬ ਨੂੰ ਲੀਡ ਕਰ ਰਿਹਾ ਸੀ। ਉਹ ਵੀ ਵਿਚਾਰਾ ਧੱਕੇ ਖਾਂਦਾ ਰਿਹਾ, ਦਿੱਲੀ ਪੁਲਿਸ ਨੇ ਉਹਦਾ ਕੇਸ ਵੀ ਕਲੋਜ਼ ਕਰਤਾ। 2015 ਚ ਜੋ ਨਵੀਂ ਐਸਆਈਟੀ ਅਪੁਆਇੰਟ ਹੋਈ ਤੇ ਉਦੋਂ ਜਾ ਕੇ ਹਰਵਿੰਦਰ ਸਿੰਘ ਕੋਹਲੀ ਦਾ ਕੇਸ ਖੁੱਲਿਆ ਤੇ ਉਸਨੇ ਐਸਆਈਟੀ ਦੇ ਅੱਗੇ ਬਿਆਨ ਦਿੱਤੇ, ਪਰ ਅਨਫੋਰਚੂਨੇਟਲੀ ਫਿਰ ਹਰਵਿੰਦਰ ਸਿੰਘ ਕੋਹਲੀ ਦਾ ਕੋਰਟ ਵਿੱਚ ਬਿਆਨ ਹੋਣ ਤੋਂ ਪਹਿਲਾਂ ਪਹਿਲਾਂ ਉਹਦੀ ਵੀ ਡੈਥ ਹੋ ਗਈ। ਤੋ ਇਹ ਜਿਹੜੀ ਉਹ congress ਸਰਕਾਰ ਦੀ ਪੂਰੀ ਪਲਾਨ ਸੀ ਕਿ ਇਹ ਕੇਸ ਡਿਲੇ ਕਰੋ ਤਾਂ ਕਿ ਗਵਾਹ ਜਿੰਦਾ ਨਾ ਰਹਿਣ, ਉਹਦੇ 'ਚ ਇਹ ਪੂਰੀ ਤਰ੍ਹਾਂ congress ਸਰਕਾਰ ਕਾਮਯਾਬ ਰਹੀ। ਇਹ ਦੋ ਮੇਨ ਗਵਾਹਾਂ ਦੀ ਡੈਥ ਔਰ ਇਹ ਜੋ ਮੇਨ ਦਰਿੰਦੇ sajjan kumar ਦੇ ਖਿਲਾਫ ਜੋ ਗਵਾਹੀਆਂ ਸੀ, ਇਹਨਾਂ ਦੀ ਡੈਥ ਨਾਲ ਬਹੁਤ ਕੇਸ ਨੂੰ ਇਸ ਦਾ ਨੁਕਸਾਨ ਹੋਇਆ। ਪਰ ਫਿਰ ਵੀ ਇਹਨਾਂ ਦੇ ਪੰਜ ਫੈਮਿਲੀ ਮੈਂਬਰਾਂ ਨੇ, ਇਹ ਹਰਵਿੰਦਰ ਸਿੰਘ ਕੋਹਲੀ ਦੀ ਫੈਮਿਲੀ ਤੇ ਨਾਲੇ ਇਹ ਗੁਰਚਰਨ ਸਿੰਘ ਦੀ ਫੈਮਿਲੀ ਦੇ ਪੰਜ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਜਿਨ੍ਹਾਂ ਨੇ sajjan kumar ਨੂੰ ਪਛਾਣਿਆ। ਉਹਦੇ ਚ ਮਨਜੀਤ ਕੌਰ, ਹਰਜੀਤ ਕੌਰ, ਮਨਜੀਤ ਸਿੰਘ, ਤਜਿੰਦਰ ਸਿੰਘ ਤੇ ਕਮਲਜੀਤ ਕੌਰ। ਇਹਨਾਂ ਨੇ ਸੱਜਣ ਕੁਮਾਰ ਨੂੰ ਪਛਾਣਿਆ ਔਰ ਕਿਹਾ ਸੱਜਣ ਕੁਮਾਰ ਮੌਬ ਨੂੰ ਲੀਡ ਕਰ ਰਿਹਾ ਸੀ। ਸਾਨੂੰ ਇਹ ਪੂਰੀ ਉਮੀਦ ਸੀ ਕਿ ਇਹਨਾਂ ਦੀ ਗਵਾਹੀ ਦੇ ਬੇਸ ਦੇ ਉੱਤੇ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਵੀ ਸਜ਼ਾ ਹੋਏਗੀ। ਔਰ ਇਹ 307 ਦਾ ਕੇਸ ਸੀ, ਜਿਹਨੂੰ ਅਟੈਂਪਟ ਟੂ ਮਰਡਰ ਕਹਿੰਦੇ ਆ, ਇਰਾਦਾ ਕਤਲ ਦਾ। ਤੋ ਇਹ ਪਰ ਅਨਫੋਰਚੂਨੇਟਲੀ ਜੱਜ ਨੇ ਇਹ ਗਵਾਹੀਆਂ ਨੂੰ ਸਫੀਸ਼ੀਐਂਟ ਨਹੀਂ ਮੰਨਿਆ ਔਰ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਬਰੀ ਕੀਤਾ। ਇਸ ਦੇ ਖਿਲਾਫ ਅਸੀਂ ਅਪੀਲ ਫਾਈਲ ਕਰਾਂਗੇ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਕਹਾਂਗੇ ਕਿ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਵੀ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਇਹ ਆਲਰੇਡੀ ਜਿਹੜੇ ਪਹਿਲਾਂ ਕੇਸਾਂ ਵਿੱਚ ਇਹਨੂੰ ਸਜ਼ਾ ਮਿਲੀ ਹੋਈ ਹੈ, ਉਹਦੇ ਵਿੱਚ ਇਹ ਜੇਲ੍ਹ ਵਿੱਚ ਆ, ਬੇਲ ਲਈ ਕਈ ਕੋਸ਼ਿਸ਼ਾਂ ਹੋ ਚੁੱਕੀਆਂ, ਇਹਦੀ ਜ਼ਮਾਨਤ ਵੀ ਨਹੀਂ ਮਿਲੀ ਤੇ ਇਹ 7 ਸਾਲ ਤੋਂ ਜੇਲ੍ਹ 'ਚ ਆ ਔਰ ਜੇਲ੍ਹ ਦੇ ਵਿੱਚ ਹੀ ਰਹੇਗਾ। ਪਰ ਅਸੀਂ ਹੁਣ ਅਪੀਲ ਵਿੱਚ ਫਾਈਲ ਕਰਕੇ ਇਸ ਕੇਸ ਦੇ ਵਿੱਚ ਵੀ ਇਹਨੂੰ ਸਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
आज 1984 sikh जेनोसाइड के एक मामले में जो राउज एवेन्यू कोर्ट ने फैसला दिया है, जिसमें सज्जन कुमार को एक्विट किया गया है, ये बड़े दुख की बात है कि 42 साल बाद जिस केस में 5 गवाहों ने प्रोसिक्यूशन को सपोर्ट किया हो और जो आई विटनेस थे, जिनके घर ऊपर स्टोन पेल्टिंग हुई, वो खुद इंजर्ड हुए, उन्होंने स्टेटमेंट्स दी, उसके बावजूद सज्जन कुमार को एक्विट कर दिया गया। एक जो मेन कंप्लेनेंट थे और जो विटनेस भी थे, सरदार हरविंदर singh, उनका एविडेंस नहीं हो पाया क्योंकि उनकी ट्रायल के दौरान ही डेथ हो गई। लेकिन अभी क्योंकि ऑर्डर की कॉपी नहीं आई है, पता नहीं जज साहब ने किस बेस पे उसको बरी किया है, पर इस ऑर्डर से मैं समझता हूं कि सारे ही sikh कम्युनिटी में बहुत बड़ा एक रोष है कि जब 5-5 गवाहों ने एक प्रोसिक्यूट को सपोर्ट किया हो और उसके बावजूद इसको एक्विट कर देना, ये बड़े अफसोस की बात है। हम इस ऑर्डर की जो कॉपी है वो लेने के बाद इसको स्टडी करके इसके ख़िलाफ़ अपील करवाएंगे ताकि हाई कोर्ट से इसको सज्जन कुमार को इस केस में, जिसमें कि 3 लोगों को मारा गया था, 1 नवंबर को एक गुरचरण singh को जलते हुए जो एक टेम्पू था उसके अंदर फेंक दिया गया तो उनकी डेथ हुई, और दो जने अवतार singh और सोहन singh, उनको 2 नवंबर को मारा गया और सज्जन कुमार उस जो मॉब थी उसको लीड कर रहा था, ये गवाहों ने वहाँ पे अपनी गवाही दी है और उसके बावजूद उसको एक्विट कर दिया गया। इसके लिए हम अब हाई कोर्ट में अपील करेंगे।
हालांकि sajjan kumar 3 केसेस में ऑलरेडी जो उम्र कैद है वो उसको हुई हुई है और वो जेल में ही रहेगा। इस केस से उसके जेल से बाहर आने में कोई फ़र्क नहीं पड़ेगा। लेकिन क्योंकि हर केस की हर एक फैमिली इन्वॉल्व होती है हर केस में, तो मैं समझता हूँ कि उन परिवारों के लिए आज बड़ी दुख की बात है कि जिन्होंने गवाही दी, जिनके घर के 3 जी जो थे चले गए, जिनको मार दिया गया, कत्ल कर दिया गया और उसके बावजूद आज sajjan kumar को बरी कर दिया गया। ये बड़े दुख की बात है।